ਹਾਂਜੀ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਕਰਦੇ ਹਾਂ ਆਪਾਂ ਨਵੇਂ ਦਿਨ ਦੀ ਸ਼ੁਰੂਆਤ। ਤੇ ਅੱਜ ਦੇ ਬਲੌਗ ਵਿੱਚ ਆਪਾਂ ਚੱਲਣਾ ਜੀ ਵਿਆਹ ਦੇ ਵਿੱਚ। ਫਿਲਹਾਲ ਆਪਾਂ ਹੁਣ ਥੋੜ੍ਹੀ ਕਰ ਲਈ ਤਿਆਰੀ। ਇੱਕ ਆਪਣੀ ਇਹ ਦਿੱਕਤ ਆ ਰਹੀ ਹੈ, ਗੱਡੀ ਆਪਣੀ ਹੋ ਗਈ ਖਰਾਬ ਤੇ ਆਪਾਂ ਜਾਣਾ ਪਊ ਅੱਜ ਮੋਟਰਸਾਇਕਲ ਤੇ। ਸੋ ਆਪਣਾ ਸਾਰੇ ਬਲੌਗ, ਸਾਰੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਸਾਰੀ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਨੇ ਗੱਡੀ ਲੈ ਕੇ ਜਾਣਾ ਸੀ ਵਿਆਹ ਤੇ, ਤੇ ਜਿਹੜੀ ਆਪਣੀ ਗੱਡੀ ਦੀ ਫੈਨ ਬੈਲਟ ਹੁੰਦੀ ਆ, ਮੇਨ ਬੈਲਟ ਆਪ ਹੀ ਟੁੱਟ ਗਈ ਸਾਰੀ। ਤੇ ਗੱਡੀ ਕੱਢੀ ਸੀ ਸਵੇਰੇ ਵਿਆਹ ਤੇ ਜਾਣ ਵਾਸਤੇ, ਚਲ ਵਿਆਹ ਚੱਲਾਂਗੇ ਅੱਜ। ਤੇ ਆਪਣੀ ਗੱਡੀ ਆਹ ਪਈ ਆ ਜੀ, ਸਾਰੀ ਬੈਲਟ ਟੁੱਟੀ। ਇਹ ਵੀ ਬੈਲਟ ਆਪਾਂ ਅੱਜ ਲੈ ਕੇ ਆਉਣੀ, ਗੱਡੀ ਆਪਾਂ ਨੇ ਸਟਾਰਟ ਕਰਨੀ ਹੈ। ਤੇ ਕਿਉਂਕਿ ਅੱਗੇ ਇੱਕ ਤਾਂ ਸਰਦੀਆਂ ਦੇ ਦਿਨ ਆ ਗਏ, ਉਸ ਕਰਕੇ ਬਾਹਰ ਅੰਦਰ ਜਾਣਾ ਪੈਂਦਾ। ਤੇ ਦੂਜਾ ਇੱਕ ਅਸੀਂ ਕੱਲ੍ਹ ਵੀ ਕੰਮ ਗਏ ਸੀ ਯਾਰ, ਕੱਲ੍ਹ ਸਾਡੀ ਗੱਡੀ ਦਾ ਟਾਇਰ ਪਾਟ ਗਿਆ ਸਾਰਾ। ਪਤਾ ਨਹੀਂ ਦੋ ਦਿਨਾਂ ਦਾ ਫੋਕ ਹੀ ਰਿਹਾ, ਕਦੇ ਟਾਇਰ ਪਾਟ ਜਾਂਦਾ, ਕਦੇ ਫੈਨ ਬੈਲਟ ਟੁੱਟ ਜਾਂਦੀ ਹੈ, ਗੱਡੀ ਗਰਮ ਹੋ ਗਈ, ਗੱਡੀ ਬਾਲੇ ਮਾਰਨ ਲੱਗ ਗਈ, ਪਾਣੀ ਬਾਹਰ ਕੱਢਣ ਲੱਗ ਗਈ। ਤੇ ਅੱਜ ਜਦੋਂ ਸਵੇਰੇ ਦੇਖਿਆ ਤਾਂ ਇਹਦੀ ਬੈਲਟ ਟੁੱਟੀ ਪਈ ਹੈ। ਤੇ ਅੱਜ ਆਪਾਂ ਬੈਲਟ ਵੀ ਲੈ ਕੇ ਆਵਾਂਗੇ। ਤੇ ਇੱਕ ਆਪਾਂ ਹਰਮਨ ਵਾਸਤੇ ਕੱਪੜੇ ਲਿਆਉਣੇ ਨੇ ਸਰਦੀਆਂ ਦੇ ਸਕੂਲ ਦੇ, ਉਹ ਵੀ ਆਪਾਂ ਅੱਜ ਲੈਣ ਜਾਣਾ। ਸੋ ਕੰਮ ਕਾਫੀ ਨੇ ਸਾਰੇ ਅੱਜ ਆਪਾਂ ਨੂੰ ਕਰਨੇ ਪੈਣਗੇ ਮੋਟਰਸਾਈਕਲ ਤੇ। ਤੇ ਆਪਾਂ ਕਹਿੰਦੇ ਆਪਾਂ ਵੀ ਖੁਦ ਤਿਆਰ ਹੋ ਜਾਈਏ ਤੇ ਹਰਮਨ ਨੂੰ ਵੀ ਤਿਆਰ ਕਰੀਏ। ਉਸ ਤੋਂ ਬਾਅਦ ਚੱਲਦੇ ਹਾਂ ਫਿਰ ਆਪਾਂ ਸ਼ਹਿਰ 'ਚ ਤੇ ਕਰਦੇ ਹਾਂ ਵਿਆਹ ਇੰਜੋਏ। ਉਸ ਤੋਂ ਬਾਅਦ ਬਾਕੀ ਕੰਮ ਜਿਹੜੇ ਆਪਣੇ ਰੂਟੀਨ ਦੇ ਸਾਧਨ ਕਰਾਂਗੇ। ਤੇ ਹਰਮਨ ਬਹੁਤ ਚਿਰਾਂ ਪਹਿਲਾਂ ਤਿਆਰ ਹੋਣ ਲੱਗਿਆ ਸੀਗਾ ਤੇ ਕਾਫੀ ਮੇਰੇ ਤੋਂ ਪਹਿਲਾਂ ਤਕਰੀਬਨ ਪੰਦਰਾਂ ਵੀਹ ਮਿੰਟ ਪਹਿਲਾਂ ਤਿਆਰ ਹੋਣ ਲੱਗਿਆ, ਹਜੇ ਤੱਕ ਇਹ ਤੋਂ ਤਿਆਰੀ ਨਹੀਂ ਹੋਈ ਤੇ ਨਾ ਹੀ ਇਹਦੋਂ ਹਜੇ ਸਮਾਨ ਪੂਰਾ ਹੋਇਆ, ਸਾਰਾ ਖੰਡਿਆ ਖੰਡਿਆ ਸਿੱਟੀ ਜਾਂਦਾ। ਹੁਣ ਕੀ ਰਹਿ ਗਿਆ ਤੇਰਾ?
ਜਰਾਬਾਂ ਹੀ ਨਹੀਂ ਜਰਾਬਾਂ।
ਹੈਂ ਜਰਾਬਾਂ? ਕਦ ਦਾ ਤਿਆਰ ਹੋਣ ਲੱਗਾ ਤੈਨੂੰ, ਕਦ ਦਾ ਕਹਿਣਾ ਤਿਆਰ ਹੋ ਜਾ।
ਇੱਕ ਵਾਰ ਵੀ ਨਹੀਂ ਕਿਹਾ ਓਏ।
ਜਦੋਂ ਇੱਥੇ ਤਿਆਰ ਹੋ ਕੇ ਇੱਥੇ ਟੀਵੀ ਲੱਗ ਰਿਹਾ ਦੇਖਣਾ, ਉਹ ਉਹ ਕਿਹਾ ਨੀ ਤੈਨੂੰ ਵੀ ਤਿਆਰ ਹੋ ਫਟਾਫਟ ਤੇ ਹੋ ਜਾ ਤਿਆਰ ਫਟਾਫਟ। ਜਾਣਾ ਵੀ ਆਪਾਂ ਨੇ ਅੱਜ ਮੋਟਰਸਾਈਕਲ ਤੇ ਹੈ। ਤੇ ਬਾਕੀ ਸਮਾਨ ਵਗੈਰਾ ਤੇਰਾ ਕੋਟ ਵਗੈਰਾ ਲੈ ਕੇ ਆਉਣਾ ਸਾਰਾ ਕੁਛ। ਇਹਦਾ ਕੋਟ ਲੈਣਾ ਤੇਰਾ।
ਓਏ ਆ ਬੂਟ ਕਰਨੇ ਗੁਰੂ।
ਹਾਂ ਤੇ ਕੋਈ ਗੱਲ ਨਹੀਂ, ਚੱਲ ਹੁਣ ਦੇ ਤਿਆਰ, ਫਿਰ ਆਪਾਂ ਚੱਲਦੇ ਆਂ ਵਿਆਹ 'ਚ। ਗੱਡੀ ਖਰਾਬ ਹੋਣ ਕਾਰਨ ਨਾ ਹੁਣ ਅਸੀਂ ਮੋਟਰਸਾਈਕਲ ਤੇ ਜਾ ਰਹੇ। ਕਿੰਨੇ ਸੋਹਣੇ ਲੱਗਦੇ ਆ ਦੇਖ ਦੋਨੇ, ਹਨਾ ਹਨਾ ਓਏ।
ਹਾਂ।
ਗੱਡੀ ਤੈਨੂੰ ਦੱਸਿਆ ਆਪਣੀ ਬੈਲਟ ਟੁੱਟ ਗਈ ਦੀ ਗੱਡੀ ਦੀ, ਤੇ ਉਹਦੇ ਕਾਰਨ ਆਪਾਂ ਨੂੰ ਜਾਣਾ ਪਿਆ ਹੁਣ ਮੋਟਰਸਾਈਕਲ ਤੇ। ਤੇ ਚੱਲਦੇ ਹਾਂ ਹੌਲੀ ਹੌਲੀ। ਬਾਕੀ ਦੁਪਹਿਰਾ ਕਾਫੀ ਹੋ ਗਿਆ, ਧੁੱਪ ਵਧੀਆ ਹੋ ਰਹੀ ਹੈ। ਤੇ ਆਪਾਂ ਹੁਣ ਨਾਲ ਇੱਕ ਪਿੰਡ ਆਪਣਾ ਸਾਥੀ ਇੱਕ ਜਾਣਾ ਹੋਰ ਪਿੰਡ ਚੋਂ, ਤੇ ਉਹਨੂੰ ਨਾਲ ਲੈ ਕੇ ਚੱਲਾਂਗੇ ਤੇ ਫਿਰ ਚੱਲਦੇ ਹਾਂ ਵਿਆਹ 'ਚ। ਵਿਆਹ ਤੇ ਦੇਖਦੇ ਹਾਂ ਕੀ ਕੰਮ ਹੈ। ਹੈਂ
ਵੈਸੇ ਹੀ ਕਹਿਣਾ ਸੀ।
ਕੀ ਕਹਿੰਦੀ ਆ?
ਉਹ ਕੁਛ ਕਹਿਣਾ ਸੀ ਮੈਂ।
ਕਹਿ ਦੇ ਹੁਣ।
ਉਹ ਮੈਂ ਭੁੱਲ ਗਈ ਯਾਰ।
ਭੁੱਲ ਕਿਉਂ ਗਿਆ?
ਮੇਰੀ ਯਾਦਾਸ਼ਤ ਕਮਜ਼ੋਰ ਹੈ ਨਾ।
ਹੈ?
ਯਾਦਾਸ਼ਤ ਕਮਜ਼ੋਰ ਹੈ ਮੇਰੀ।
ਅੱਛਾ, ਚੱਲ ਫਿਰ ਯਾਦ ਆ ਕੇ ਦੱਸ ਦੀ। ਹੈਲੋ ਕਰ ਫਿਰ, ਹੈਲੋ।
ਹੈਲੋ ਕਰ ਆ ਬਾਈ ਨੂੰ, ਹੈਲੋ ਕਰ ਦੇ, ਹੈਲੋ ਕਰ ਦੇ ਬਾਈ ਹੈ।
ਹੈਲੋ ਕਰ। ਨਾ, ਇਹ ਨਹੀਂ ਕਰਦੀ।
ਹੈਲੋ ਕਰ ਦੇ, ਕਰ ਲੈ, ਹੈਲੋ ਕਰ ਲੈ,
ਹੈਲੋ ਕਰ। ਕੀ ਗੱਲ, ਸੰਗ ਲੱਗਦੀ ਹੈ? ਸੰਗ ਗਈ ਨਾ, ਸੰਗ ਗਈ ਨਾ।
ਹੈਲੋ ਕਰ ਦੇ ਬਾਈ ਨਾਲ।
ਹੈਲੋ ਕਰ ਨਾ ਜੀ।
ਜਾਂ ਕੱਚੀ ਪਾ ਕੋਲ ਲਿਆ ਕੇ।
ਹਾਂ, ਕੁਰਸੀ ਲੈਣ ਗਈ ਹੈ।
ਗਈ ਲੈ।
ਹਾਂ ਹੈ।
ਮੁਰਗੇ ਨੇ ਕਹਾ ਕੇ ਲਿਆ ਮੈਂ।
ਮੁਰਗਿਆਂ ਦੇ ਗਾਹਕ, ਮੁਰਗਿਆਂ ਦੇ ਗਾਹਕ ਵਾਧੂ
ਪੰਜ ਸੀ ਨੇ ਵਿੱਚ।
ਹੈ। ਹੈ ਕੌਣ ਆ? ਕਦੋਂ ਗਾ? ਅੱਛਾ, ਕੋਈ ਗੱਲ ਨਹੀਂ, ਆਪਾਂ ਦੇ ਕੇ ਨਿਬੇੜ ਕੇ ਆਵਾਂ। ਮੈਂ ਫਿਰ ਸ਼ਹਿਰ 'ਚ ਵੀ ਜਾਣਾ ਵਾ, ਆਪਾਂ ਪਹਿਲਾਂ ਟੋਹਾਣੇ ਬਾਗ ਚੱਲਾਂਗੇ ਫਿਰ। ਲੈ ਵੀਡੀਓ ਬਣਵਾ ਲਾ, ਫੋਟੋ ਹਰਮਨ ਤੋਂ ਜਾਵਾਂਗੇ। ਵਿਆਹ 'ਚ ਕਰਕੇ ਇੰਜੋਏ ਤੇ ਪਹੁੰਚ ਗਏ ਆਪਾਂ ਘਰੇ, ਤੇ ਆਪਾਂ ਜਿਹੜੀ ਚੀਜ਼ਾਂ ਆਪਾਂ ਲੈਣ ਗਏ ਸੀ ਤਕਰੀਬਨ ਆਪਾਂ ਸਾਰੀਆਂ ਲੈ ਆਏ। ਤੇ ਹਰਮਨ ਕੋਟ ਬਿਲਕੁਲ ਨਹੀਂ ਮਿਲਿਆ, ਉਹ ਹਜੇ ਆਪਾਂ ਨੂੰ ਦੋ ਦਿਨ ਖੜ ਕੇ ਮਿਲੂਗਾ। ਬਾਕੀ ਜਿਹੜੀ ਚੀਜ਼ਾਂ ਲੈ ਕੇ ਆਏ ਆਪਾਂ ਆਪਾਂ ਸਾਰੇ ਦੇਖਾਂਗੇ। ਬਾਕੀ ਜਿਹੜੇ ਬੱਚੇ ਆਪਣੇ ਬਾਹਰ ਗਏ ਹੋਏ ਸੀ ਸਾਰੇ ਇਸ ਟਾਈਮ ਆ ਗਏ, ਆਪਾਂ ਸਾਰਿਆਂ ਨੂੰ ਮਿਲਦੇ ਹਾਂ। ਸਵੇਰੇ ਆਪਣੀ ਜਿਹੜੀ ਗੱਡੀ ਦੀ ਤਕਰੀਬਨ ਬੈਲਟ ਟੁੱਟ ਗਈ ਸੀਗੀ, ਜਿਹਦੇ ਕਾਰਨ ਆਪਣੀ ਸਾਰੀ ਇਹ ਗੱਡੀ ਖੜ ਗਈ। ਆਪਣੇ ਜੇ ਲੈ ਕੇ ਜਾਣਾ ਸੀ ਇਹਨੂੰ ਵਿਆਹ ਦੇ ਵਿੱਚ, ਆਪਾਂ ਨੂੰ ਮੋਟਰਸਾਇਕਲ ਤੇ ਤਕਰੀਬਨ ਜਾਣਾ ਪੈ ਗਿਆ। ਤੇ ਬੈਲਟ ਆਪਾਂ ਲਿਆਏ ਤੇ ਮਕੈਨਿਕ ਨੂੰ ਫੋਨ ਕੀਤਾ, ਤੇ ਉਹ ਕਹਿੰਦਾ ਮੈਂ ਚਲੋ ਫ੍ਰੀ ਹੋ ਗਿਆ ਜਦੋਂ ਦੁਕਾਨ ਤੋਂ ਦੀ ਸ਼ਾਪ ਤੋਂ, ਤੇ ਉਸ ਟਾਈਮ ਆਉਣਾ ਤੇ ਆ ਕੇ ਬੈਲਟ ਪਾ ਦੂਗਾ। ਉਸ ਤੋਂ ਬਾਅਦ ਇਹਨੂੰ ਸਟਾਰਟ ਕਰਕੇ ਦੇਖਦੇ ਹਾਂ ਵੀ ਫਿਰ ਵੀ ਉਹੀ ਦਿੱਕਤ ਦਿਖਾਉਂਦੇ ਕਿ ਨਹੀਂ। ਇਹ ਗੱਡੀ ਆਪਣੀ ਗਰਮ ਹੁੰਦੀ ਸੀ ਤੇ ਆਪਾਂ ਪੁੱਛਿਆ ਵੀ ਸੀਗਾ, ਮੇਨ ਕਾਰਨ ਇਹੀ ਸੀਗਾ, ਕਹਿੰਦੇ ਵੀ ਇਹ ਬੈਲਟ ਟੁੱਟਣ ਕਾਰਨ ਹੀ ਗੱਡੀ ਗਰਮ ਹੋਣ ਲੱਗੀ ਪਈ ਹੈ। ਬਾਕੀ ਮਕੈਨਿਕ ਹੁਣ ਆਊਗਾ, ਆਪਾਂ ਉਸ ਤੋਂ ਬਾਅਦ ਮਿਲਦੇ ਹਾਂ, ਉਸ ਤੋਂ ਬਾਅਦ ਸਟਾਰਟ ਕਰਦੇ ਹਾਂ, ਫਿਰ ਦੇਖਦੇ ਹਾਂ ਵੀ ਗੱਡੀ 'ਚ ਹੁਣ ਕੀ ਪ੍ਰੋਬਲਮ ਹੈ। ਜੇ ਫਿਰ ਵੀ ਕੋਈ ਦਿੱਕਤ ਹੋਈ ਤਾਂ ਆਪਾਂ ਨੂੰ ਫਿਰ ਤੁਹਾਨੂੰ ਪਤਾ ਫਿਰ ਸ਼ਹਿਰ ਲੈ ਕੇ ਜਾਣਾ ਪਊਗਾ। ਤੇ ਹੁਣ ਚੱਲਦੇ ਹਾਂ ਆਪਾਂ ਹਰਮਨ ਹੋਰਾਂ ਕੋਲ, ਉਹ ਵੀ ਮੇਰੇ ਨਾਲ ਗਏ ਸੀ ਵਿਆਹ, ਤੇ ਉਹਦਾ ਕੋਟ ਵਗੈਰਾ ਆਪਾਂ ਲੈਣਾ ਸੀਗਾ, ਉਹ ਨਹੀਂ ਮਿਲਿਆ, ਸਿਰਫ ਬੈਲਟ ਬੈਲਟ ਲਿਆਂਦੀ ਆ। ਉਸ ਤੋਂ ਬਾਅਦ ਇੱਕ ਆਪਾਂ ਹਸਪੀਟਲ 'ਚ ਫਿਰ ਗਏ ਸੀਗੇ, ਉੱਥੇ ਆਪਾਂ ਐਨਕ ਜੋ ਲਈ ਸੀ ਉਹ ਆਪਾਂ ਲੈ ਕੇ ਆਏ ਆ। ਬਾਕੀ ਚਲੋ ਮਿਲਦੇ ਹਾਂ ਹਰਮਨ ਹੋਰਾਂ ਨੂੰ। ਆਹ ਮ- ਬੰਦੇ ਨੇ ਨਾ ਜੀ ਮੇਰਾ ਫਰੀ ਦਾ ਗੇੜਾ ਲਵਾਇਆ ਨਾ, ਤਾਂ ਇਹਨੂੰ ਕੋਟ ਮਿਲਿਆ ਹੈ ਤੇ ਆ ਵੀ ਅੱਜ ਵਿਹਲਾ ਖਾ ਕੇ ਆਇਆ। ਇਹ ਵਿਆਹ ਕਰਦਾ ਸੀ ਜ- ਜਾਣ ਨੂੰ ਵਿਆਹ 'ਚ ਜੀ ਹਨਾ, ਪਰ ਇਹਦੀ ਇਹਨਾਂ ਨੂੰ ਨਹੀਂ ਜਾਣ ਦੀ ਪਰਮਿਸ਼ਨ ਹੋਈ। ਤੇ ਆਹ ਫਰੀ ਦੇ 'ਚ ਇੰਨਾ ਖਰਚਾ ਕਰਾ ਕੇ ਆਇਆ, ਇੰਨਾ ਖਰਚਾ ਕਰਾ ਕੇ ਆਇਆ ਨਾ, ਨਾਲੇ ਵਿਆਹ ਖਾਇਆ ਆ, ਉਸ ਤੋਂ ਬਾਅਦ ਵੀ ਘੱਟੋ ਘੱਟ ਇਹਨੇ ਦੋ ਹਜ਼ਾਰ ਰੁਪਈਆ ਲਵਾਤ ਅੱਜ। ਬੇਮਤਲਬ, ਕੋਈ ਕਿਤੇ ਕੰਮ ਨਹੀਂ ਇਹਦਾ ਹੈ।
ਦੋ ਹਜ਼ਾਰ ਨਹੀਂ, ਅਠਾਰਾਂ ਸੌ। ਅਠਾਰਾਂ ਸੌ।
ਅਠਾਰਾਂ ਸੌ ਦੋ ਸੌ ਦਾ ਤੇਲ ਵੀ ਫੂਕੇ ਹੋਣੇ ਹੈ। ਤੇ ਆ ਮੁੰਡੇ ਦਾ ਵਿਚਾਰੇ ਮਨ ਚ ਇਹਦੀਆਂ ਮਨ ਦੀਆਂ ਮਨ ਚ ਰਹਿ ਗਈਆਂ ਨੇ, ਵਿਆਹ ਜਾਣਾ ਸੀਗਾ ਪਰ ਇਹ ਆਪਦੇ ਆਪਦੇ ਨਾਨਕੇ ਭੇਜਤਾ ਹੈ।
ਹੋਰ ਕਿੱਥੇ ਡੋਸਾ
ਕੱਲ ਦੀ ਕੱਲ ਨੂੰ ਦੇਖਾਂਗੇ। ਇਹ ਤਾਂ ਤੇਰੀਆਂ ਮਨ ਦੀਆਂ ਮਨ ਵਿੱਚ ਸਾਰੀਆਂ ਦੱਬੀਆਂ ਦਵਾਈਆਂ ਮਨ ਚ ਰਹਿ ਗਈਆਂ ਤੇਰੀਆਂ। ਇਹ ਮੁੰਡੇ ਨੇ ਵਿਆਹ ਜਾਣਾ ਸੀ, ਇਹਨੂੰ ਵਿਆਹ ਦੀ ਜਾਣ ਦੀ ਪਰਮਿਸ਼ਨ ਨਹੀਂ ਮਿਲੀ।
ਨਾ ਜਾਂਦਾ ਉੱਧਰ।
ਇਹ ਕਿਹਾ ਤਾਂ ਇੱਦਾਂ ਮੈਂ ਵਗ ਚੱਲ ਵਿਆਹ ਚ ਹੈ।
ਹੂੰ, ਹੋਰ ਵਗ ਜਾਂਦਾ, ਕੋਈ ਜ਼ਰੂਰਤ ਉੱਥੇ ਨਾਨਕ ਦਰਵਾਜ਼ੇ ਵਗ ਜਾਂਦਾ।
ਮੈਨੂੰ ਕਹਿੰਦਾ ਸੀ ਸਵੇਰੇ, ਕਹਿੰਦਾ ਮੈਂ ਵਿਆਹ ਜਾਣਾ, ਪਰ ਫਿਰ ਪਰਮਿਸ਼ਨਾਂ ਨਹੀਂ ਹੋਈਆਂ ਇਹਦੇ ਵਿਚਾਰੇ ਨੂੰ। ਚੱਲ ਕੋਈ ਗੱਲ ਨਹੀਂ, ਵਿਆਹ ਹੋਰ ਬਥੇਰੇ ਆਉਣਗੇ ਓਏ।
ਵਾਧੂ ਆ ਰਹੇ ਨੇ ਵਿਆਹ ਤਾਂ।
ਹੈ।
ਵਾਧੂ ਆ ਰਹੇ ਨੇ ਵਿਆਹ।
ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਬਲੌਗ, ਅੱਜ ਦੀ ਵੀਡੀਓ। ਤੇ ਆਪਾਂ ਤਕਰੀਬਨ ਅੱਜ ਤੁਹਾਨੂੰ ਪਤਾ ਹੀ ਆਪਾਂ ਵਿਆਹ 'ਚ ਗਏ ਸੀ। ਬਾਕੀ ਮੇਨ ਪ੍ਰੋਬਲਮ ਆਪਣੀ ਇਹ ਸੀ ਜੀ, ਗੱਡੀ ਆਪਣੀ ਹੋ ਗਈ ਸੀ ਖਰਾਬ ਤੇ ਮਕੈਨਿਕ ਬੁਲਾਇਆ ਸੀ। ਮਕੈਨਿਕ ਨੂੰ ਚਲੋ ਹੁਣ ਆਉਂਦਾ ਜਾਂ ਨਹੀਂ ਆਉਂਦਾ, ਉਹ ਆਪਾਂ ਫਿਰ ਦੇਖਾਂਗੇ। ਫਿਲਹਾਲ ਆਪਣਾ ਬਲੌਗ ਨੂੰ, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਬੰਦ। ਸੋ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।